ਸ਼ਾਹਰੁਖ ਖਾਨ ਦੇਸ਼ ਦਾ ਸਭ ਤੋਂ ਵੱਡਾ ਗੱਦਾਰ ਹੈ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਉਹ ਲੋਕ ਕਹਿੰਦੇ ਨੇ ਜਿਨ੍ਹਾਂ ਨੇ ਆਪ ਦੇਸ਼ ਲਈ ਕੁਝ ਕੀਤਾ ਹੋਏ ਭਾਵੇਂ ਨਾ ਕੀਤਾ ਹੋਏ, ਪਰ ਦੇਸ਼ ਭਗਤੀ ਦੇ ਸਰਟੀਫਿਕੇਟ ਉਹ ਸਾਰਿਆਂ ਨੂੰ ਵੰਡਦੇ ਫਿਰਦੇ ਨੇ। ਤੇ ਇਸ ਵਿਰੋਧ ਦਾ ਕਾਰਨ ਹੈ ਕਿ ਉਹ IPL 'ਚ KKR ਦੀ ਟੀਮ ਦਾ ਓਨਰ ਹੈ ਤੇ ਉਹਨਾਂ ਨੇ ਇੱਕ ਬੰਗਲਾਦੇਸ਼ੀ ਪਲੇਅਰ ਨੂੰ ਖਰੀਦਿਆ ਰੀਸੈਂਟਲੀ ਆਕਸ਼ਨਸ 'ਚ। ਤੇ ਉਹ KKR ਦਾ ਇਕੱਲਾ ਓਨਰ ਨਹੀਂ ਗਾ, ਉਹਦੇ ਕੋਲ 55% ਸ਼ੇਅਰ ਹੈ, ਬਾਕੀ ਦਾ 45% ਸ਼ੇਅਰ ਹੈ ਜੂਹੀ ਚਾਵਲਾ ਕੋਲ ਤੇ ਉਹਦੇ ਪ੍ਰਾਹੁਣੇ ਜੇ ਮਹਿਤਾ ਕੋਲ। ਹੁਣ ਉਹਨਾਂ ਨੂੰ ਬਰਾਬਰ ਦਾ ਗੱਦਾਰ ਕਿਉਂ ਨਹੀਂ ਕਿਹਾ ਜਾ ਰਿਹਾ? ਤਾਂ ਨਹੀਂ ਕਿਹਾ ਜਾ ਰਿਹਾ ਕਿਉਂਕਿ ਉਹ ਇਹਨਾਂ ਦੇ ਫਿਰ ਨੈਰੇਟਿਵ 'ਚ ਗੱਲ ਸੈੱਟ ਨਹੀਂ ਨਾ ਬਹਿੰਦੀ, ਕਿਉਂਕਿ ਉਹ ਮਾਈਨੋਰਿਟੀ 'ਚ ਨਹੀਂ ਆਉਂਦੇ। ਇਹੀ ਸੇਮ ਕੰਮ ਇਹਨਾਂ ਨੇ Diljit ਨਾਲ ਵੀ ਕੀਤਾ ਸੀ ਉਦੋਂ, ਜਦੋਂ ਕਿ ਉਹ ਫਿਲਮ ਪਹਿਲਗਾਮ ਦੇ ਅਟੈਕ ਤੋਂ ਪਹਿਲਾਂ ਸ਼ੂਟ ਹੋ ਗਈ ਸੀ। ਫਿਰ ਤੁਹਾਨੂੰ ਉਦੋਂ ਕਿਉਂ ਨਹੀਂ ਦਿੱਕਤ ਹੁੰਦੀ ਜਦੋਂ ਇੰਡੀਆ 6 ਮੈਚ ਖੇਡ ਜਾਂਦੀ ਹੈ ਪਾਕਿਸਤਾਨ ਦੇ ਨਾਲ Pahalgam Attack ਤੋਂ ਬਾਅਦ? ਉਦੋਂ ਦੇਸ਼ ਭਗਤੀ ਕਿੱਥੇ ਗਈ ਤੁਹਾਡੀ? ICC ਦਾ ਜਿਹੜਾ ਹੈੱਡ ਹੈ ਜੇ ਸ਼ਾਹ, ਅਮਿਤ ਸ਼ਾਹ ਦਾ ਮੁੰਡਾ ਹੀ ਹੈ ਨਾ, ਫਿਰ ਕਿਉਂ ਕਰਵਾਏ ਉਹਨੇ ਇੰਡੀਆ ਪਾਕਿਸਤਾਨ ਦੇ ਨਾਲ ਮੈਚ? ਫਿਰ ਦੇਸ਼ ਦੀ ਪ੍ਰਤਿਸ਼ਠਾ ਤੋਂ ਉੱਤੇ ਇੱਕ ਕ੍ਰਿਕਟ ਮੈਚ ਕਿਵੇਂ ਹੋ ਗਿਆ? ਜੋ ਬੰਗਲਾਦੇਸ਼ 'ਚ ਹੋਇਆ ਉਹ ਬਿਲਕੁਲ ਗਲਤ ਸੀ। ਉਹਨਾਂ ਨੇ ਉਸ ਬੰਦੇ ਨੂੰ ਟਾਰਗੇਟ ਤਾਂ ਕੀਤਾ ਕਿਉਂਕਿ ਉੱਥੇ ਮਾਈਨੋਰਿਟੀ 'ਚ ਸੀ। ਸੇਮ ਚੀਜ਼ ਤੁਸੀਂ ਇੱਥੇ ਕਰ ਰਹੇ ਹੋ। ਜੇ ਮੁਸਲਮਾਨ ਹੈ ਤਾਂ ਗੱਦਾਰ ਹੈ, ਜੇ ਸਿੱਖ ਹੈ ਤਾਂ ਖਾਲਿਸਤਾਨੀ ਹੈ। ਫਿਰ ਕਈ ਲੋਕ ਕਹਿ ਰਹੇ ਉਹਨੇ ਕੀਤਾ ਕੀ ਹੈ ਦੇਸ਼ ਲਈ? 2024-25 'ਚ ਉਹਨੇ 92 ਕਰੋੜ ਰੁਪਇਆ ਟੈਕਸ ਭਰਿਆ ਸੀ, ਜੋ ਕਿ ਦੇਸ਼ ਲਈ ਹੀ ਯੂਜ਼ ਹੋਇਆ। ਫਿਰ ਉਹਨੇ ਜਿੰਨਾ ਟੈਕਸ ਭਰਿਆ ਹੋਇਆ ਸਾਰਾ ਉਹਨੂੰ ਵਾਪਸ ਕਰ ਦਿਓ, ਕਹੋ ਨਾ ਦੇਸ਼ ਨੂੰ ਤੇਰੀ ਲੋੜ ਹੈਗੀ ਨਾ ਤੇਰੇ ਪੈਸਿਆਂ ਦੀ, ਵੀ ਆ ਚੁੱਕ ਭਾਈ ਆਪਣੇ ਪੈਸੇ ਤੇ ਕਿਸੇ ਹੋਰ ਦੇਸ਼ 'ਚ ਜਾ ਕੇ ਵੇਖ ਲੈ। ਜਦੋਂ BJP ਦੇ ਲੀਡਰ ਜਾ ਕੇ ਨਵਾਜ਼ ਸ਼ਰੀਫ ਨਾਲ ਜੱਫੀਆਂ ਪਾ ਲੈਂਦੇ ਨੇ, ਉਹ ਠੀਕ ਹੋ ਜਾਂਦਾ। ਸੋ ਤੁਸੀਂ ਕਹਿ ਰਹੇ ਹੋ ਪੋਲੀਟੀਸ਼ੀਅਨ ਡਿਸਾਈਡ ਕਰਨਗੇ ਕਦੋਂ ਉਹਨਾਂ ਨਾਲ ਅਸੀਂ ਗੱਲ ਕਰ ਸਕਦੇ ਹਾਂ, ਕਦੋਂ ਉਹਨਾਂ ਨਾਲ ਗੱਲ ਨਹੀਂ ਕਰ ਸਕਦੇ। ਜੋ ਹੇਟਫੁਲ ਏਜੰਡਾ ਲੈ ਕੇ ਚੱਲਦੇ, ਉਹਦੇ 'ਚ ਕੁਝ ਨਹੀਂ ਰੱਖਿਆ ਹੈਗਾ। ਜਿੰਨਾ ਦੇਸ਼ ਤੁਹਾਡਾ ਹੈ, ਓਨਾ ਦੇਸ਼ ਹੀ ਉਹਨਾਂ ਦਾ। ਸੋ ਪੋਲੀਟੀਸ਼ੀਅਨਾਂ ਦੇ ਪਿੱਛੇ ਭੇਡ ਚਾਲ 'ਚ ਚੱਲਣ ਤੋਂ ਪਹਿਲਾਂ ਥੋੜ੍ਹਾ ਆਪਣਾ ਮਾਈਂਡ ਵੀ ਯੂਜ਼ ਕਰ ਲਿਆ ਕਰੋ।
ਹੁਣ ਤੂੰ ਇਕੱਲਾ ਥੋੜ੍ਹੀ ਹੈਗਾ ਕਿ ਤੇਰੇ ਵਰਗੇ ਕਈ ਐਸੇ ਲੋਕ ਨੇ ਜਿਹੜੇ ਇਸ ਚੀਜ਼ ਨੂੰ ਨੋਰਮਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਸ਼ਾਹਰੁਖ ਖਾਨ ਨੂੰ ਜੀ ਗੱਦਾਰ ਕੋ ਕਹਿ ਤਾ, Diljit ਨੂੰ ਗੱਦਾਰ ਕੋ ਕਹਿ ਤਾ। ਪਹਿਲੇ ਨਾ ਇੱਕ ਮਾਹੌਲ ਸਮਝੀਦਾ ਹੁੰਦਾ, ਦੇਸ਼ ਦੇ ਵਿੱਚ ਮਾਹੌਲ ਕੀ ਚੱਲਦਾ ਪਿਆ ਵਾ। ਹੁਣ ਜਿਹੜੀ ਤੂੰ ਮੋਦੀ ਦੀ ਫੋਟੋ ਲਾਈ ਫਿਰਦਾ ਨਵਾਜ਼ ਸ਼ਰੀਫ ਨਾਲ, ਤੈਨੂੰ ਮੈਂ ਗੱਲ ਦੱਸ ਦੇਵਾਂ, ਮੋਦੀ ਪਹਿਲੇ ਜਦੋਂ ਪ੍ਰਧਾਨ ਮੰਤਰੀ ਬਣਿਆ ਸੀ 2014 ਦੇ ਵਿੱਚ, ਉਦੋਂ ਓਥ ਸੈਰੇਮਨੀ ਦੇ ਵਿੱਚ ਵੀ ਨਵਾਜ਼ ਸ਼ਰੀਫ ਨੂੰ ਬੁਲਾਇਆ ਸੀ, ਠੀਕ ਹੈ, ਉਹ ਆਇਆ ਵੀ ਸੀ, ਠੀਕ ਹੈ, ਉਹਦੇ ਸਾਹਮਣੇ ਓਥ ਸੈਰੇਮਨੀ ਵੀ ਹੋਈ ਆ। ਉਸ ਤੋਂ ਬਾਅਦ ਜਿਹੜਾ ਵੀ ਪ੍ਰਧਾਨ ਮੰਤਰੀ ਬਣਦਾ, ਉਹਦੀ ਕੋਸ਼ਿਸ਼ ਰਹਿੰਦੀ ਆ ਕਿ ਨੇਬਰਿੰਗ ਕੰਟਰੀ ਜਿਹੜੀ ਹੈਗੀ ਆ, ਉਹਦੇ ਨਾਲ ਉਹਦੇ ਅਲਾਇੰਸ ਜਿਹੜੇ ਆ ਮਜ਼ਬੂਤ ਹੋਣ। ਇਸ ਕਰਕੇ ਉਹ ਭੂਟਾਨ ਵੀ ਗਿਆ, ਬੰਗਲਾਦੇਸ਼ ਵੀ ਗਿਆ, ਸ਼੍ਰੀਲੰਕਾ ਵੀ ਗਿਆ ਤੇ ਅਫਗਾਨਿਸਤਾਨ ਵੀ ਗਿਆ। ਅਫਗਾਨਿਸਤਾਨ ਤੋਂ ਆਉਂਦੇ ਵਕਤ ਉਹ ਅਚਾਨਕ ਹੀ ਪਾਕਿਸਤਾਨ ਚਲ ਗਿਆ ਸੀ ਤੇ ਉੱਥੇ ਜਾ ਕੇ ਨਵਾਜ਼ ਸ਼ਰੀਫ ਨਾਲ ਮਿਲਿਆ ਸੀ, ਠੀਕ ਹੈ, ਰੋਟੀ ਵੀ ਖਾਧੀ ਉੱਥੇ। ਉਹ 2015 ਦੀ ਗੱਲ ਆ। ਉਦੋਂ ਇਹ ਸੋਚ ਸੀ ਕਿ ਪਾਕਿਸਤਾਨ ਨਾਲ ਕਿਤੇ ਨਾ ਕਿਤੇ ਸਾਡੇ ਰਿਸ਼ਤੇ ਸੁਧਰ ਜਾਣ, ਕਿਉਂਕਿ ਉੱਥੇ ਕਈ ਹਿੰਦੂ ਵੀ ਰਹਿੰਦੇ ਨੇ, ਸਿੱਖ ਵੀ ਰਹਿੰਦੇ ਨੇ, ਇਸ ਕਰਕੇ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਪਰ ਕਹਿੰਦੇ ਨਾ ਕੁੱਤੇ ਦੀ ਦੁਮ ਕਦੀ ਨਹੀਂ ਸਿੱਧੀ ਹੋ ਸਕਦੀ, ਮੈਂ ਕਹਿੰਦਾ ਹੋ ਸਕਦੀ ਆ, ਪਰ ਪਾਕਿਸਤਾਨ ਵਰਗਾ ਦੇਸ਼ ਕਦੀ ਨਹੀਂ ਸੁਧਰ ਸਕਦਾ। ਪਾਕਿਸਤਾਨ ਨੇ ਕਈ ਸਾਲਾਂ ਤੋਂ ਸਾਡੇ ਦੇਸ਼ ਤੇ ਕਈ ਅਟੈਕ ਕੀਤੇ ਨੇ, ਭਾਵੇਂ ਉਹ ਪਠਾਨਕੋਟ ਵਾਲਾ ਅਟੈਕ ਹੋਵੇ, ਭਾਵੇਂ ਉਰੀ ਅਟੈਕ ਹੋਵੇ, ਭਾਵੇਂ ਉਹ ਪਹਿਲਗਾਮ ਵਾਲਾ ਅਟੈਕ ਹੋਵੇ, ਜਿੱਥੇ 26 ਤੋਂ ਵੱਧ ਹਿੰਦੂਆਂ ਨੂੰ ਆਇਡੈਂਟੀਫਾਈ ਕਰਕੇ ਮਾਰਿਆ ਸੀ। ਉਹੀ ਮੋਦੀ ਸਰਕਾਰ ਜਿਹੜੀ 2015 ਦੇ ਵਿੱਚ ਦੋਸਤੀ ਦਾ ਹੱਥ ਵਧਾ ਰਹੀ ਸੀ ਪਾਕਿਸਤਾਨ ਨੂੰ, ਉਹਨਾਂ ਨੇ ਹੀ ਰਿਟੈਲੀਏਸ਼ਨ ਵੀ ਕੀਤਾ, ਭਾਵੇਂ ਉਹ ਉਰੀ ਦੀ ਸਰਜੀਕਲ ਸਟ੍ਰਾਈਕ ਹੋਵੇ, ਬਾਲਾਕੋਟ ਏਅਰ ਸਟ੍ਰਾਈਕ ਹੋਵੇ ਜਾਂ Operation Sindoor ਹੋਵੇ। ਭਾਰਤ ਨੇ ਪਾਕਿਸਤਾਨ ਵਰਗੇ ਆਤੰਕਵਾਦੀ ਦੇਸ਼ ਨੂੰ ਸਬਕ ਸਿਖਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਤੇ ਇਸੇ ਚੀਜ਼ ਕਰਕੇ ਦੇਸ਼ 'ਚ ਇੱਕ ਮਾਹੌਲ ਹੈਗਾ ਪਾਕਿਸਤਾਨ ਦੇ ਖਿਲਾਫ। ਉੱਥੋਂ ਦੇ ਸੈਲੀਬ੍ਰਿਟੀ ਨੂੰ ਅਸੀਂ ਬੋਇਕਾਟ ਕੀਤਾ ਹੋਇਆ, ਉੱਥੋਂ ਦੀ ਫਿਲਮਾਂ ਨੂੰ ਅਸੀਂ ਬੋਇਕਾਟ ਕੀਤਾ ਹੈ। ਪਰ ਹੁੰਦਾ ਕੀ ਹੈ ਨਾ, ਤੂੰ Diljit ਦੀ ਗੱਲ ਕੀਤੀ ਤੇ Diljit ਵਰਗੇ ਜਿੰਨੇ ਵੀ ਸਟਾਰਸ ਹੈਗੇ ਨੇ, ਭਾਵੇਂ ਉਹ ਸਲਮਾਨ ਖਾਨ ਹੋਵੇ, ਸ਼ਾਹਰੁਖ ਖਾਨ ਹੋਵੇ ਜਾਂ ਜੋ ਵੀ ਹੋਵੇ, ਇਹ ਕਦੀ ਵੀ ਖੁੱਲ੍ਹ ਕੇ ਦੇਸ਼ ਦਾ ਇਸ ਗੱਲੋਂ ਸਪੋਰਟ ਨਹੀਂ ਕਰਦੇ, ਕਿਉਂਕਿ ਇਹਨਾਂ ਦੀ ਫੈਨ ਫੋਲੋਇੰਗ ਜਿਹੜੀ ਆ ਪਾਕਿਸਤਾਨ 'ਚ ਵੀ ਹੈਗੀ ਹੈ ਤੇ ਬੰਗਲਾਦੇਸ਼ 'ਚ ਵੀ ਹੈਗੀ। ਇਸ ਕਰਕੇ ਉਸ ਚੀਜ਼ ਨੂੰ ਇਹ ਡਿਸਟਰਬ ਨਹੀਂ ਕਰਨਾ ਚਾਹੁੰਦੇ। ਮੈਂ Diljit ਦੇ ਖਿਲਾਫ ਉਦੋਂ ਵੀ ਵੀਡੀਓ ਪਾਈ ਸੀ ਤੇ ਅੱਜ ਵੀ ਕਹਿੰਦਾ, Diljit ਕੋਈ ਖਾਲਿਸਤਾਨੀ ਨਹੀਂ ਹੈਗਾ, ਨਾ ਹੀ ਕੋਈ ਦੇਸ਼ ਧਰੋਹੀ ਹੈਗਾ, ਪਰ ਦੋਗਲਾ ਜ਼ਰੂਰ ਹੈਗਾ ਹੈ। ਤੇ ਸ਼ਾਹਰੁਖ ਖਾਨ, ਸਲਮਾਨ ਖਾਨ ਤੇ Karan Johar ਵਰਗੇ ਵੀ ਉਸੇ ਕੈਟੇਗਰੀ 'ਚ ਆਉਂਦੇ ਆ। ਜਿਸ ਟਾਈਮ Pahalgam ਅਟੈਕ ਹੋਇਆ ਸੀ, ਉਸ ਟਾਈਮ ਜਿਹੜਾ Diljit ਜਿਹੜਾ ਹੈ ਚਿੱਟੀ ਪਰੀ ਬਣ ਕੇ ਮੈਟ ਗੈਲਾ 'ਚ ਘੁੰਮ ਰਿਹਾ ਸੀ। ਇਹਨੇ ਉਦੋਂ ਕੋਈ ਬਿਆਨ ਨਹੀਂ ਦਿੱਤਾ Pahalgam ਅਟੈਕਸ ਦੇ ਬਾਰੇ, ਠੀਕ ਹੈ, ਨਾ ਇਹਨੇ ਕੋਈ ਸਹਾਨੁਭੂਤੀ ਦਿੱਤੀ, ਠੀਕ ਹੈ। ਇਹਦੀ ਮੂਵੀ ਆਉਣ ਵਾਲੀ ਸੀ ਸਰਦਾਰ ਜੀ 3। ਇੰਡੀਆ ਨੇ ਜਿਹੜਾ Operation Sindoor ਕੀਤਾ ਸੀ ਰਿਟੈਲੀਏਸ਼ਨ ਦੇ ਵਿੱਚ, ਉਹਦੇ 'ਚ ਕਈ ਆਤੰਕਵਾਦੀ ਜਿਹੜੇ ਪਾਕਿਸਤਾਨ ਦੇ ਮਾਰੇ ਗਏ ਸੀ ਤੇ ਉਹਨਾਂ ਆਤੰਕਵਾਦੀਆਂ ਦੀ ਹਾਲਤ ਵੇਖ ਕੇ ਉੱਥੋਂ ਦੀ ਐਕਟਰੈਸ ਜਿਹੜੀ ਆ Hania Aamir ਨੇ ਇੰਡੀਆ ਦੇ ਖਿਲਾਫ ਟਵੀਟ ਕੀਤਾ ਸੀ। ਉਹਨੇ ਆਪਣੇ ਦੇਸ਼ ਵਾਸਤੇ ਸਟੈਂਡ ਲਿਆ ਸੀ, ਪਰ ਉਹੀ ਐਕਟਰੈਸ ਜਿਹੜੀ ਆ Diljit ਦੀ ਮੂਵੀ ਸਰਦਾਰ ਜੀ 3 ਦੇ ਵਿੱਚ ਹੁੰਦੀ ਆ, ਪਰ Diljit ਨੇ ਇੱਥੇ ਕੋਈ ਆਪਣੇ ਦੇਸ਼ ਵਾਸਤੇ ਸਟੈਂਡ ਨਹੀਂ ਲਿੱਤਾ ਸੀ। ਉਹੀ ਪਾਕਿਸਤਾਨੀ ਐਕਟਰੈਸ ਜਿਹੜੀ Hania Aamir ਆ, Diljit ਦੀ ਮੂਵੀ ਸਰਦਾਰ ਜੀ 3 ਦੇ ਵਿੱਚ ਵੀ ਹੈਗੀ ਸੀ, ਜਿਹੜੀ ਇਸ ਕਰਕੇ ਬੋਇਕਾਟ ਹੋਈ ਆ, ਤੇ ਉਹਨੇ ਤੇ ਆਪਣੇ ਦੇਸ਼ ਵਾਸਤੇ ਸਟੈਂਡ ਲਿਆ ਸੀ, ਪਰ Diljit ਨੇ ਇੱਕ ਟਵੀਟ ਨਹੀਂ ਕੀਤਾ ਆਪਣੇ ਦੇਸ਼ ਵਾਸਤੇ, ਠੀਕ ਹੈ। ਦੂਜੇ ਪਾਸੇ ਤੁਸੀਂ ਵੇਖੋ, ਜਦੋਂ ਪੰਜਾਬ ਦੇ ਵਿੱਚ ਫਲੱਡ ਆਏ ਸੀ ਤੇ Diljit ਕਿੱਦਾਂ ਐਕਟਿਵ ਹੋ ਗਿਆ ਸੀ। ਇਹਨੇ ਪੂਰੇ ਦੇਸ਼ ਨੂੰ ਤੇ ਪੂਰੀ ਦੁਨੀਆ ਨੂੰ ਪੰਜਾਬ ਦੀ ਹੈਲਪ ਕਰਨ ਦੀ ਅਪੀਲ ਕੀਤੀ ਸੀ, ਠੀਕ ਹੈ। ਮਤਲਬ ਪੰਜਾਬ ਵਾਸਤੇ ਖੜ੍ਹ ਗਿਆ ਪਰ ਦੇਸ਼ ਵਾਸਤੇ ਨਹੀਂ ਖੜਿਆ। ਇੱਥੋਂ ਤੱਕ ਕਿ Diljit ਨੇ ਖਾਲਿਸਤਾਨੀਆਂ ਦੀ ਗਾਲਾਂ ਤੱਕ ਸੁਣ ਲਈ ਜਦੋਂ ਇਹ ਅਮਿਤਾਭ ਬੱਚਨ ਦੇ ਸ਼ੋਅ ਤੇ ਗਿਆ ਸੀ, ਪੰਜਾਬ ਦੀ ਗੱਲ ਕੀਤੀ ਉੱਥੇ, ਠੀਕ ਹੈ। ਇਹਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਏ ਸੀ, ਇਸ ਕਰਕੇ ਇਹਨੂੰ ਗਾਲਾਂ ਪਈਆਂ ਸੀ ਖਾਲਿਸਤਾਨੀਆਂ ਵੱਲੋਂ। ਸੇਮ ਉਹੀ Diljit ਹੈ ਜਿਹੜਾ ਕਦੀ ਵੀ ਪਾਕਿਸਤਾਨ ਦੇ ਬਾਰੇ ਕਦੀ ਇਹਨੇ ਇੱਕ ਸ਼ਬਦ ਨਹੀਂ ਮਾੜਾ ਬੋਲਿਆ, ਠੀਕ ਹੈ। ਤੇ ਇਹੀ ਚੀਜ਼ ਜਿਹੜੀ ਸ਼ਾਹਰੁਖ ਖਾਨ ਵਾਸਤੇ ਵੀ ਹੈਗੀ ਹੈ। ਸ਼ਾਹਰੁਖ ਖਾਨ ਦੀ ਫੈਨ ਫੋਲੋਇੰਗ ਬੜੀ ਹੈਗੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੈਗੀ ਆ, ਬੰਗਲਾਦੇਸ਼ ਦੇ ਵਿੱਚ ਵੀ ਇਹਦੀ ਬਹੁਤ ਜ਼ਿਆਦਾ ਫੈਨ ਫੋਲੋਇੰਗ ਹੈਗੀ ਆ, ਠੀਕ ਹੈ। ਆਪਣੀ ਫੈਨ ਫੋਲੋਇੰਗ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦੇ, ਤਾਂ ਕਰਕੇ ਇਹ ਲੋਕ ਚੁੱਪ ਰਹਿੰਦੇ ਨੇ, ਨਿਊਟਰਲ ਰਹਿੰਦੇ ਨੇ, ਇਹ ਸੈਕੂਲਰ ਰਹਿੰਦੇ ਨੇ। ਹਰਸ਼ਵਰਧਨ ਰਾਣੇ ਨੇ ਵੀ ਇੱਕ ਮੂਵੀ ਕੀਤੀ ਸੀ ਮਾਵਰਾ ਹੋਕਨ ਨਾਲ, ਜਿਹੜੀ ਪਾਕਿਸਤਾਨੀ ਐਕਟਰੈਸ ਹੈਗੀ ਆ, ਠੀਕ ਹੈ, ਸਨਮ ਤੇਰੀ ਕਸਮ, 2016-17 ਦੇ ਲਾਗੇ ਛਾਗੇ ਆਈ ਸੀ ਔਰ ਉਹ ਫਲੋਪ ਹੋ ਗਈ ਸੀ, ਪਰ 2025 ਦੇ ਵਿੱਚ ਇਹਨੂੰ ਦੁਬਾਰਾ ਰੀ ਰਿਲੀਜ਼ ਕੀਤਾ, ਜਿਹੜੀ ਕਿ ਸੁਪਰ ਹਿੱਟ ਹੋਈ ਸੀ, ਠੀਕ ਹੈ। ਇਹਦਾ ਪਾਰਟ 2 ਵੀ ਬਣਨਾ ਸੀ, ਪਰ ਜਿਸ ਵੇਲੇ Pahalgam ਅਟੈਕ ਹੁੰਦਾ ਹੈ ਤੇ ਮਾਵਰਾ ਹੋਕਨ ਵੀ ਆਪਣੇ ਦੇਸ਼ ਦਾ ਸਟੈਂਡ ਲੈਂਦੀ ਹੈ, ਪਰ ਹਰਸ਼ਵਰਧਨ ਰਾਣੇ ਵੀ ਆਪਣੇ ਦੇਸ਼ ਵਾਸਤੇ ਖੜ੍ਹ ਜਾਂਦਾ ਹੈ ਤੇ ਕਹਿੰਦਾ ਹੈ ਕਿ ਜੇ ਸਨਮ ਤੇਰੀ ਕਸਮ 2 ਦੇ ਵਿੱਚ ਮਾਵਰਾ ਹੋਕਨ ਹੋਏਗੀ ਤੇ ਮੈਂ ਇਹ ਫਿਲਮ ਨਹੀਂ ਕਰਾਂਗਾ। ਇਹ ਹੁੰਦਾ ਵੀਰੇ ਆਪਣੇ ਦੇਸ਼ ਨਾਲ ਖੜਨਾ। ਇਹਦੇ 'ਚ ਕੋਈ ਰੌਕਟ ਸਾਇੰਸ ਨਹੀਂ ਹੈਗਾ। ਕੋਈ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਬੰਦੂਕ ਫੜ ਲਓ ਤੇ ਪਾਕਿਸਤਾਨ ਵੱਲ ਮੂੰਹ ਕਰਕੇ ਗੋਲੀਆਂ ਚਲਾਉਣਾ ਸ਼ੁਰੂ ਕਰ ਦਿਓ। ਇੱਕ ਤਰੀਕਾ ਹੁੰਦਾ ਆਪਣੀ ਆਪਣੀ ਜਗ੍ਹਾ ਤੇ ਰਹਿ ਕੇ ਉਸ ਦੇਸ਼ ਦਾ ਵਿਰੋਧ ਕਰਨ ਦਾ ਜਿਹੜਾ ਕਿ ਆਤੰਕਵਾਦੀ ਗਤੀਵਿਧੀਆਂ 'ਚ ਇਨਵੋਲਵ ਹੈਗਾ ਹੈ। ਦੀਪੂ ਚੰਦਰ ਦਾਸ ਹੋਵੇ ਜਾਂ ਹੋਰ ਵੀ ਜਿਹੜੇ ਨੌਨ ਮੁਸਲਿਮ ਹੈਗੇ, ਜਿਹੜੇ ਹਿੰਦੂ ਹੈਗੇ ਨੇ, ਉਹਨਾਂ ਨੂੰ ਤਾਂ ਟਾਰਗੇਟ ਕੀਤਾ ਜਾ ਰਿਹਾ ਬੰਗਲਾਦੇਸ਼ ਦੇ ਵਿੱਚ ਕਿਉਂਕਿ ਉਹ ਮਾਈਨੋਰਿਟੀ ਦੇ ਵਿੱਚ ਹੈਗੇ, ਕਿਉਂਕਿ ਉੱਥੋਂ ਦੇ ਲੋਕਾਂ ਨੂੰ, ਭਾਵੇਂ ਉਹ ਬੱਚਾ ਹੋਵੇ ਛੋਟਾ ਜਿਹਾ, 70 ਸਾਲ ਦਾ ਬੁੱਢਾ ਹੋਵੇ, ਰੈਡੀਕਲਾਈਜ਼ ਕੀਤਾ ਜਾਂਦਾ ਮੁਸਲਮਾਨਾਂ ਨੂੰ ਹਿੰਦੂਆਂ ਦੇ ਖਿਲਾਫ, ਨੌਨ ਮੁਸਲਿਮ ਦੇ ਖਿਲਾਫ। ਇਹ ਤੁਹਾਨੂੰ ਸਮਝ ਨਹੀਂ ਆ ਰਹੀ ਹਲੇ ਤੱਕ? ਪਾਕਿਸਤਾਨ ਦੇ ਵਿੱਚ ਦੇਖੋ ਹਿੰਦੂ ਸਿੱਖਾਂ ਦਾ ਹਾਲ ਕੀ ਹੈਗਾ। ਰੋਜ਼ ਹੀ ਉਹਨਾਂ ਦੀ ਕੁੜੀਆਂ ਨੂੰ ਚੁੱਕ ਚੁੱਕ ਕੇ ਇਸਲਾਮ ਕਬੂਲ ਕਰਾਇਆ ਜਾ ਰਿਹਾ ਵਾ, ਉਹਨਾਂ ਦੇ ਕਾਰੋਬਾਰ ਤਬਾਹ ਕੀਤੇ ਜਾ ਰਹੇ, ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ ਹਰ ਪਾਸੋਂ, ਠੀਕ ਹੈ। ਉਹ ਭੱਜ ਕੇ ਇੰਡੀਆ ਵੱਲ ਆਉਂਦੇ ਆ। ਨਿਖਿਲ ਚੰਦਵਾਨੀ ਦੇ ਚੈਨਲ ਤੇ ਜਾ ਕੇ ਵੇਖ, ਹਿੰਦੂ ਸਨਮਾਨ ਫਾਊਂਡੇਸ਼ਨ ਦੇ ਚੈਨਲ ਤੇ ਜਾ ਕੇ ਵੇਖ ਇੱਕ ਵਾਰੀ। ਅਫਗਾਨਿਸਤਾਨ 'ਚ ਹਿੰਦੂ ਸਿੱਖਾਂ ਦਾ ਹਾਲ ਵੇਖ ਲੈ। ਥੋੜ੍ਹੇ ਦਿਨ ਪਹਿਲਾਂ ਹੀ ਉਹ ਮੁਤੱਕੀ ਨਾਲ ਮਿਲੇ ਆ, ਉੱਥੋਂ ਦਾ ਫੋਰਨ ਮਿਨਿਸਟਰ ਜਿਹੜਾ ਹੈਗਾ ਵਾ, ਉਹਨੂੰ ਰਿਕੁਐਸਟ ਕਰ ਰਿਹਾ ਕਿ ਵੀ ਸਾਡੇ ਜਿਹੜੇ ਗੁਰਦੁਆਰੇ ਤੇ ਮੰਦਿਰ ਹੈਗੇ ਉਹਨਾਂ ਨੂੰ ਰੀਸਟੋਰ ਕਰਾ ਦਿਓ, ਠੀਕ ਹੈ, ਸਾਨੂੰ ਉੱਥੇ ਦੁਬਾਰਾ ਵਸਾਓ। ਤੂੰ ਬਕਵਾਸ ਕਰ ਰਿਹਾ ਕਿ ਬਈ ਇੰਡੀਆ 'ਚ ਮਾਈਨੋਰਿਟੀ ਦਾ ਇਹ ਹਾਲ ਹੈਗਾ ਵਾ, 84 ਦੇ ਦੰਗਿਆਂ ਨਾਲ ਉਹਦਾ ਕੰਪੇਅਰ ਕਰ ਰਿਹਾ। 84 ਦੇ ਦੰਗੇ ਜਿਹੜੀ ਸਰਕਾਰ ਨੇ ਕਰਵਾਏ ਸੀ, ਉਹਨੂੰ ਬਾਰ-ਬਾਰ ਪੰਜਾਬ ਦੇ ਵਿੱਚ ਹਕੂਮਤ ਦੇ ਵਿੱਚ ਤੁਸੀਂ ਲੈ ਕੇ ਆਏ ਜੋ। ਨਾਲੇ ਸਭ ਤੋਂ ਵੱਡਾ ਦੋਗਲਾਪਨ ਤੇ ਇਹੀ ਹੈਗਾ ਨਾ, 84 ਦੇ ਵਿੱਚ ਅਸੀਂ ਮੰਨਦੇ ਆ ਕਿ ਬਈ ਸਿੱਖਾਂ ਦਾ ਜੈਨੋਸਾਈਡ ਹੋਇਆ ਸੀ, ਟਾਇਰ ਪਾ ਕੇ ਉਹਨਾਂ ਦੇ ਗਲ ਦੇ ਵਿੱਚ ਉਹਨਾਂ ਨੂੰ ਫੂਕਿਆ ਗਿਆ ਸੀ। ਅਸੀਂ ਤੇ ਮੰਨਦੇ ਆ ਕਾਂਗਰਸ ਦੀ ਸਰਕਾਰ ਨੇ ਕਰਵਾਇਆ ਤੇ ਕਿਹੜੇ ਕਿਹੜੇ ਇਨਵੋਲਵ ਹੈਗੇ ਸੀ ਉਹਦੇ 'ਚ ਸਾਨੂੰ ਪਤਾ ਹੈ, ਠੀਕ ਹੈ। ਪਰ ਪੰਜਾਬ ਦੇ ਵਿੱਚ ਤੇ ਕੋਈ ਵੀ ਤੇਰੇ ਵਰਗਾ ਖੜ ਕੇ ਇਹ ਨਹੀਂ ਕਹਿੰਦਾ ਬਈ ਹਿੰਦੂ ਜੈਨੋਸਾਈਡ ਵੀ ਹੋਇਆ ਸੀ। ਢਿਲਵਾਂ ਕਾਂਡ ਦੇ ਦੌਰਾਨ ਵੀ ਬੱਸਾਂ ਚੋਂ ਕੱਢ ਕੱਢ ਕੇ ਹਿੰਦੂਆਂ ਨੂੰ ਮਾਰਿਆ ਗਿਆ ਸੀ, ਪਿੰਡਾਂ ਚੋਂ ਕੱਢ ਕੱਢ ਕੇ ਹਿੰਦੂਆਂ ਦੀ ਔਰਤਾਂ ਦਾ ਬਲਾਤਕਾਰ ਹੋਇਆ ਸੀ, ਛੋਟੇ ਛੋਟੇ ਬੱਚਿਆਂ ਨੂੰ ਮਾਰਿਆ ਗਿਆ ਸੀ। ਕੋਈ ਨਹੀਂ ਕਹਿੰਦਾ। ਕਹਿੰਦੇ ਜੀ ਉਹਦਾ ਸਬੂਤ ਕੀ ਹੈਗਾ ਵਾ? ਕੋਈ ਨਹੀਂ ਇਹ ਚੀਜ਼ ਮੰਨਦਾ ਪੰਜਾਬ ਦੇ ਵਿੱਚ। ਦੋਗਲਾਪਨ ਇਹ ਹੁੰਦਾ ਹੈ। ਪਰ ਫਿਰ ਵੀ ਹਿੰਦੂ ਜਿਹੜਾ ਹੈ ਕਦੇ ਵੀ ਕਿਸੇ ਅਸਲੀ ਸਿੱਖ ਨੂੰ ਇਸ ਚੀਜ਼ ਦਾ ਦੋਸ਼ੀ ਨਹੀਂ ਮੰਨਦਾ, ਪਰ ਤੁਸੀਂ ਜਿਹੜਾ ਹੈ ਮੈਜੋਰਟੀ ਤੇ ਇਹ ਚੀਜ਼ ਪਾ ਦਿੰਦੇ ਜੋ। ਰਹੀ ਜੇ ਸ਼ਾਹ ਦੀ ਗੱਲ, ਜੇ ਸ਼ਾਹ ਜਿਹੜਾ ICC ਦਾ ਹੈੱਡ ਹੈਗਾ, ਠੀਕ ਹੈ। ਇੰਟਰਨੈਸ਼ਨਲ ਕ੍ਰਿਕਟ ਕਾਉਂਸਲ ਇੰਡੀਆ ਦੇ ਅੰਡਰ ਨਹੀਂ ਹੁੰਦੀ, ਇੰਟਰਨੈਸ਼ਨਲ ਬੋਡੀ ਹੈਗੀ ਆ। ਇਹਨੂੰ ਕੋਈ ਆਪਣੇ ਤਰੀਕੇ ਨਾਲ ਨਹੀਂ ਇੰਡੀਆ ਚਲਾ ਸਕਦਾ ਹੈਗਾ, ਕੋਈ ਰੂਲਸ ਰੈਗੂਲੇਸ਼ਨ ਹੁੰਦੇ ਆ। ਤੇ ਰਹੀ ਗੱਲ ਇੰਡੀਆ ਨਾਲ ਮੈਚ ਦੀ, I think 2012-13 ਦੇ ਵਿੱਚ ਲਾਸਟ ਬਾਇਲੈਟਰਲ ਸੀਰੀਜ਼ ਹੋਈ ਸੀ। ਬਾਇਲੈਟਰਲ ਸੀਰੀਜ਼ ਦਾ ਮਤਲਬ ਹੁੰਦਾ ਹੈ ਦੋ ਦੇਸ਼ ਆਪਸ ਦੇ ਵਿੱਚ ਕ੍ਰਿਕਟ ਖੇਲਦੇ ਨੇ, ਭਾਵੇਂ ਟੈਸਟ ਸੀਰੀਜ਼ ਹੋਵੇ, ਵਨਡੇ ਸੀਰੀਜ਼ ਹੋਵੇ, ਜਿੰਨਾ ਕਿ ਰੈਵਨਿਊ ਸਭ ਤੋਂ ਜ਼ਿਆਦਾ ਜਨਰੇਟ ਹੁੰਦਾ ਹੈ। ਇੰਡੀਆ ਨੇ ਖੇਡੀ ਨਹੀਂ ਹੈ 2013-14 ਤੋਂ ਬਾਅਦ, ਤੇ ਇੰਟਰਨੈਸ਼ਨਲ ਮੈਚ ਨਹੀਂ ਅਵੋਇਡ ਕਰ ਸਕਦੀ ਇੰਡੀਆ, ਠੀਕ ਹੈ। ਕੁਝ ਰੂਲਸ ਹੁੰਦੇ ਨੇ, ਰੈਗੂਲੇਸ਼ਨ ਹੁੰਦੇ ਨੇ, ICC ਦੇ ਵਿੱਚ ਰਹਿਣਾ ਕਿ ਨਹੀਂ। ਫਿਰ ਵੀ ਇੰਡੀਆ ਨੇ ਆਪਣੇ ਦਮ ਤੇ 2025 ਦੀ ਚੈਂਪੀਅਨਸ ਟਰੋਫੀ ਤੇ ਪਾਕਿਸਤਾਨ ਤੇ ਜਾਣਾ ਮਨਜ਼ੂਰ ਨਹੀਂ ਕੀਤਾ। ਉਹਨਾਂ ਨੇ ਆਪਣੇ ਸਾਰੇ ਮੈਚ ਦੁਬਈ ਦੇ ਵਿੱਚ ਖੇਲੇ ਆ, ਠੀਕ ਹੈ। ਹੋਰ ਤੇ ਹੋਰ ਜਿਹੜੇ ਏਸ਼ੀਆ ਕੱਪ ਵੀ ਹੋਇਆ ਸੀ, ਉਹ ਵੀ ਫਰੈਂਡਲੀ ਨੇਚਰ ਦੇ ਵਿੱਚ ਨਹੀਂ ਹੋਇਆ, ਠੀਕ ਹੈ। ਉਹਦੇ ਵਿੱਚ ਕੋਈ ਹੈਂਡਸ਼ੇਕ ਨਹੀਂ ਕੀਤਾ, ਬੜੀ ਵੱਡੀ ਗੱਲ ਆ। ਕੋਈ ਸ਼ਾਹਰੁਖ ਖਾਨ ਦੇ ਅੱਗੇ ਆ ਜਾਏ ਪਾਕਿਸਤਾਨੀ, ਕੋਈ Diljit ਦੇ ਅੱਗੇ ਆਏ ਨਾ, ਇਹਨਾਂ ਦੇ ਝੱਟ ਹੱਥ ਜੋੜ ਦੇਣੇ ਆ, ਹੱਥ ਮਿਲਾਉਣ ਲੱਗ ਪੈਣੇ ਆ, ਠੀਕ ਹੈ। ਤੇ ਉੱਥੇ ਖੜ ਕੇ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੇ ਹੱਥ ਨਹੀਂ ਮਿਲਾਉਣਾ, ਟਰੋਫੀ ਵੀ ਰਿਸੀਵ ਨਹੀਂ ਕਰਨੀ, ਟਰੋਫੀ ਵੀ ਨਹੀਂ ਮਿਲਦੀ ਉਹਨਾਂ ਦੇ ਹੱਥੋਂ। ਫਿਰ ਵੀ ਅਗਲੇ ਬੰਦੇ ਆ ਇੰਜੋਏ ਕਰਕੇ ਆਉਂਦੇ ਆ, ਆਪਣਾ ਕ੍ਰਿਕਟ ਖੇਡਦੇ ਆ ਤੇ ਦੇਸ਼ ਨੂੰ ਪ੍ਰਾਊਡ ਫੀਲ ਕਰਵਾਉਂਦੇ ਆ ਕਿਉਂਕਿ ਹਰਾ ਕੇ ਆਏ ਆ। ਇਹਦੇ 'ਚ ਉਹ ਕੋਈ ਦੋਸਤੀ ਵਾਲਾ ਪੈਗਾਮ ਨਹੀਂ ਹੈਗਾ ਸੀ, ਠੀਕ ਹੈ। ਨਾਲੇ ਕਿਹੜਾ ਅਹਿਸਾਨ ਕਰਤਾ 92 ਕਰੋੜ ਦਾ ਟੈਕਸ ਭਰਿਆ ਹੈ, 130 ਕਰੋੜ ਤੇ ਅਮਿਤਾਭ ਬੱਚਨ ਵੀ ਭਰਿਆ ਵਾ, ਹੋਰ ਵੀ ਸਟਾਰ ਜਿਹੜੇ ਆ ਭਰਦੇ ਰਹਿੰਦੇ ਆ। ਇਸੇ ਦੇਸ਼ 'ਚ ਰਹਿ ਕੇ 300 ਕਰੋੜ ਰੁਪਈਆ, 400 ਕਰੋੜ ਰੁਪਈਆ ਸਾਲ ਦਾ ਕਮਾਉਂਦੇ ਆ, ਉਹਦੇ ਵਿੱਚੋਂ ਕੁਝ ਹਿੱਸਾ ਜੇ ਟੈਕਸ ਵੀ ਭਰ ਦਿੰਦੇ ਤੇ ਇਹ 'ਚ ਕੋਈ ਵੱਡੀ ਗੱਲ ਨਹੀਂ ਹੈਗੀ। ਇਹਨਾਂ ਦੀ ਕੋਈ ਰੋਜੀ ਰੋਟੀ ਨਹੀਂ ਖਤਮ ਹੋ ਰਹੀ, ਠੀਕ ਹੈ। ਇਸ ਦੇਸ਼ ਤੋਂ ਬਹੁਤ ਜ਼ਿਆਦਾ ਕਮਾ ਰਹੇ ਆ। ਹੁਣ ਜਿੰਨੇ ਵੀ ਹਿੰਦੂ ਮੰਦਿਰ ਹੈਗੇ ਵੱਡੇ ਵੱਡੇ, ਸਾਰੇ ਸਰਕਾਰ ਦੇ ਅੰਡਰ ਹੈਗੇ, ਕਿਸੇ ਹੋਰ ਦੇ ਧਾਰਮਿਕ ਸਥਾਨ ਸਰਕਾਰ ਦੇ ਅੰਡਰ ਨਹੀਂ ਹੈਗੇ। ਤਿਰੂਪਤੀ ਬਾਲਾਜੀ ਤੋਂ ਲੈ ਕੇ ਵੈਸ਼ਨੋ ਦੇਵੀ ਮੰਦਿਰ ਹੋਵੇ, ਸਰਕਾਰ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਵਾ ਸਾਲਾਨਾ ਇਹਨਾਂ ਤੋਂ ਕਮਾ ਰਹੀ ਆ, ਠੀਕ ਹੈ। ਇਹ ਜਿਹੜਾ ਪੈਸਾ ਹੈ ਪੂਰੇ ਹਿੰਦੂਆਂ ਤੇ ਵੀ ਲੱਗਦਾ ਹੈ, ਸਿੱਖਾਂ ਤੇ ਵੀ ਲੱਗਦਾ ਹੈ, ਮੁਸਲਮਾਨਾਂ ਤੇ ਵੀ ਲੱਗਦਾ ਹੈ ਤੇ ਜੈਨ ਬੁੱਧ ਤੇ ਵੀ ਲੱਗਦਾ ਹੈ। ਪਰ ਇੱਕ ਪੈਸੇ ਦੀ ਰੋਇਲਟੀ ਜਿਹੜੀ ਹੈ ਹਿੰਦੂਆਂ ਨੂੰ ਨਹੀਂ ਮਿਲਦੀ, ਨਾ ਕਿਸੇ ਮੰਦਿਰ ਨੂੰ ਮਿਲਦੀ, ਤੇ ਨਾ ਹੀ ਗਵਰਨਮੈਂਟ ਜਿਹੜੀ ਇਸ ਚੀਜ਼ ਨੂੰ ਐਡਵਰਟਾਈਜ਼ ਕਰਦੀ ਹੈ ਕਿ ਬਈ ਜਿਹੜਾ ਅਸੀਂ ਇਹ ਦੇਸ਼ ਚਲਾ ਰਹੇ ਆ ਉਹਦਾ ਬਜਟ ਦੇ ਵਿੱਚ ਕਿੰਨਾ ਵੱਡਾ ਹਿੱਸਾ ਜਿਹੜਾ ਹਿੰਦੂ ਮੰਦਰਾਂ ਤੋਂ ਆਉਂਦਾ ਹੈ। ਇੱਕ ਪੈਸੇ ਦੀ ਰੋਇਲਟੀ ਨਹੀਂ ਮਿਲਦੀ ਹਿੰਦੂਆਂ ਨੂੰ, ਤੂੰ ਕੀ ਗੱਲਾਂ ਕਰਦਾ ਹੈ? ਫਿਰ ਵੀ ਹਿੰਦੂ ਜਿਹੜੇ ਚੁੱਪ ਰਹਿੰਦੇ ਆ, ਗੱਡੀ 'ਚ ਬਹਿ ਕੇ ਬਕਵਾਸ ਕਰਦਾ ਪਿਆ ਕਿ ਮੈਜੋਰਟੀ ਵਾਲੇ ਜੀ ਧੱਕਾ ਕਰਦੇ ਮਿਨੋਰਟੀ ਨਾਲ ਇੱਥੇ ਦੇਸ਼ 'ਚ।